ਪੂਰਾ ਲਦਾਖ ਜਿਹੜਾ ਸੜਕਾਂ ਤੇ ਉਤਰਿਆ ਹੋਇਆ। ਇੱਥੇ ਦੇ ਲੋਕਾਂ ਦਾ ਕਹਿਣਾ ਵੀ ਚਾਈਨਾ ਨੇ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਹੜੱਪ ਲਈਆਂ। ਜਦੋਂ ਇਹਨਾਂ ਨੇ ਆਪਣੀ ਇੰਡੀਅਨ ਗੌਰਮੈਂਟ ਕੋਲ ਗੁਹਾਰ ਲਾਈ ਵੀ ਸਾਡੇ ਹੱਕ ਦਿੱਤੇ ਜਾਣ, ਡਿਵੈਲਪਮੈਂਟ ਦੇ ਨਾਂ ਤੇ ਜਿਹੜਾ ਲਦਾਖ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਗੌਰਮੈਂਟ, ਜਦੋਂ ਲਦਾਖ ਦੇ ਲੋਕਾਂ ਨੇ ਗੁਹਾਰ ਲਾਈ ਤਾਂ ਇੰਡੀਅਨ ਗੌਰਮੈਂਟ ਨੇ ਇਹਨਾਂ ਨੂੰ ਕਿਸਾਨਾਂ ਵਾਂਗੂ ਅੱਤਵਾਦੀ ਕਹਿ ਕੇ ਪੱਲਾ ਝਾੜ ਲਿਆ। ਯਾਨੀ ਕਿ ਇੰਡੀਅਨ ਗੌਰਮੈਂਟ ਦਾ ਕਹਿਣਾ ਵੀ ਇਹ ਦੇਸ਼ ਧਰੋਹੀ ਲੋਕ ਹੈ ਤੇ ਇਹ ਗੌਰਮੈਂਟ ਦੇ ਖਿਲਾਫ ਚੱਲਦੇ। ਇਹ ਹੈਗੀ ਆ ਵਰਲਡ ਦੀ ਲਾਰਜ ਡੈਮੋਕ੍ਰੇਸੀ। ਇਹੋ ਜਿਹੀ ਡੈਮੋਕ੍ਰੇਸੀ ਆ ਜਿੱਥੇ ਕਿ ਆਪਣਾ ਹੱਕ ਮੰਗਣ ਵਾਲੇ ਨੂੰ ਅੱਤਵਾਦੀ, ਵੱਖਵਾਦੀ ਜਾਂ ਟੋਟੇ ਟੋਟੇ ਗੈਂਗ ਕੁਛ ਵੀ ਕਹਿ ਕੇ ਸੰਬੋਧਨ ਕਰਦੀ ਸਰਕਾਰ। ਇਸ ਇਨਸਾਨ ਦਾ ਨਾਂ ਆ sonam wangchuk। Ladakh ਦਾ ਇਹੋ ਬੰਦਾ ਜਿਹਨੇ ਕਿ ਆਰਮੀ ਲਈ ਵੀ ਸਪੈਸ਼ਲ ਕੈਂਪ ਬਣਾਏ ਤੇ ਬਹੁਤ ਸਾਰੀਆਂ ਇੰਡੀਆ ਲਈ ਖੋਜਾਂ ਕੀਤੀ। ਇਹੋ ਹੀ ਬੰਦਾ ਜਦੋਂ ਆਪਣੇ ਹੱਕ ਨੂੰ ਛੱਡ ਕੇ ਆਪਣੇ ਕੰਮ ਨੂੰ ਅੱਗੇ ਲੈ ਕੇ ਚੱਲਦਾ ਸੀ ਤੇ ਇੰਡੀਅਨ ਗੌਰਮੈਂਟ ਵੱਲੋਂ ਇਹਨੂੰ ਕਈ ਵੱਡੇ ਸਨਮਾਨ ਦਿੱਤੇ ਗਏ, ਉਹਨਾਂ ਸਨਮਾਨਾਂ ਨਾਲ ਨਵਾਜਿਆ ਗਿਆ। ਜਦੋਂ ਇਸ ਬੰਦੇ ਨੇ ਆਪਣੇ ਹੱਕ ਹਕੂਕ ਦੀ ਗੱਲ ਚੱਕਣੀ ਚਾਹੀ ਤੇ ਇਹਨੂੰ ਅੱਤਵਾਦੀ ਕਿਹਾ ਗਿਆ। ਆਜੋ ਥੋੜ੍ਹੀ ਜਿਹੀ ਇੰਟਰਵਿਊ ਸੁਣਦੇ ਹਾਂ ਤੇ ਬਾਅਦ ਚ ਗੱਲ ਕਰਦੇ ਹਾਂ।
चीन अपना अतिक्रमण बढ़ाए जा रहा है दशकों से और हाल के सालों में तो हद से ज्यादा, और ये भी छुपाया जा रहा है। एक तरफ इतनी पीड़ा इन चरवाहे समुदायों को और उसके बाद वो आह भी ना कर पाएं। अगर कोई कहे कि यहाँ पर जमीनें गई हैं हमारी, हमारे जमीनों को बचा नहीं पाए हैं, तो उनको कभी देशद्रोही, कभी उनको धमकियां दी जाती हैं। जब हम ये कह रहे थे कि हम बॉर्डर की तरफ मार्च करेंगे तो कई लोगों ने हमें भी आप देशद्रोही हैं ऐसा कहा। मैं कहता हूं, हाँ, हम आह भी भर लें तो हो जाते हैं बदनाम, वो कत्ल भी करें तो चर्चा नहीं होता। ये हालत है आज की सरकार की। हम पे जो जुल्म हो रहा है, हमारे सर कट रहे हैं, हम आह करें तो देशद्रोही बन रहे हैं। जो 4000 स्क्वायर किलोमीटर चीनियों को सौंपते, चर्चा नहीं होती। तो अब होगा, लद्दाख के लोग जाकर वास्तविक भूमि पर उद्योगों को कितना चरागा जा रहा है, कितने किलोमीटरों, मतलब एक पूरा शहर जितना जमीन उद्योगों के लिए चरवाहों के चरागे जा रहे हैं। दूसरी तरफ उससे भी 20 गुना ज्यादा चीन को जा रहा है। तो क्या हालत है इन चरवाहों की, देश को दिखाने की जरूरत है ताकि उन्हें समझ आए कि ये संरक्षण लद्दाख के लोग कुछ ऐसे ही नहीं मांग रहे हैं। जरूरत है इसकी, उनके जान पे बन आई है, उनके रोजी पे बन आई है।
ਜੀ ਸੁਣ ਲਈ ਇਸ ਬੰਦੇ ਦੀ ਗੱਲ। ਇਹ ਬੰਦਾ ਕਈ ਚਿਰਾਂ ਤੋਂ ਹੀ ਇਦਾਂ ਹੀ ਪੂਰੀ ਹੜਤਾਲ ਤੇ ਬੈਠਾ ਹੋਇਆ ਆ ਤੇ 300 ਬੰਦਾ ਤੇ 350 ਦੇ ਬੰਦੇ ਦੇ ਕਰੀਬ ਇਹੋ ਇੱਕ ਰਾਤ ਪੂਰਾ ਬਾਹਰ ਰਿਹਾ ਸੀ ਭੁੱਖ ਹੜਤਾਲ ਦੇ ਵਿੱਚ, ਤੇ ਇਹਦੇ ਕਈ ਚੈਨਲਾਂ ਦੇ ਉੱਤੇ ਵੀਡੀਓ ਵੀ ਚੱਲੀਆਂ ਸੀ। ਇਹ ਲੋਕ ਕਹਿੰਦੇ ਆ ਵੀ ਚਾਈਨਾ ਨੇ ਸਾਡੀਆਂ ਜ਼ਮੀਨਾਂ ਦੱਬ ਲਈਆਂ ਤੇ ਚਾਈਨਾ ਨੇ ਜ਼ਮੀਨਾਂ ਜੇ ਨਹੀਂ ਦੇਣੀਆਂ, ਜੇ ਤੁਸੀਂ ਨਹੀਂ ਲੈ ਸਕਦੇ, ਤੇ ਜਿਹੜੀਆਂ ਸਾਡੇ ਕੋਲ ਜ਼ਮੀਨਾਂ ਹੈਗੀਆਂ ਉਹਦੇ ਉੱਤੇ ਤੁਸੀਂ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਕਿਉਂ ਉੱਥੇ ਬਰਬਾਦੀ ਕਰ ਰਹੇ? ਇਹਨਾਂ ਦਾ ਕਹਿਣਾ ਵੀ ਜਿਹੜੇ ਗਲੇਸ਼ੀਅਰ ਉੱਥੇ ਕਈ ਸਾਲਾਂ ਤੋਂ ਪਿਘਲੇ ਨਹੀਂ ਸੀ, ਉਹ ਵੀ ਹੁਣ ਪਿਘਲ ਰਹੇ ਆ, ਸਿਰਫ ਡਿਵੈਲਪਮੈਂਟ ਦੇ ਨਾਂ ਤੇ ਛੇੜਛਾੜ ਜਿਹੜੀ ਲਦਾਖ 'ਚ ਹੋ ਰਹੀ ਹੈ। ਐਦਾਂ ਦੀਆਂ ਵੀਡੀਓ ਸ਼ੇਅਰ ਕਰਨ ਲਈ ਕਹਿਣਾ ਨਹੀਂ ਚਾਹੀਦਾ, ਪਰ ਤੁਸੀਂ ਕਰ ਦਿਆ ਕਰੋ। ਕਹਿਣਾ ਇਸ ਲਈ ਪੈਂਦਾ ਵੀ ਆਪਣੇ ਲੋਕ ਜਿੰਨਾ ਚਿਰ ਆਪਾਂ ਕਹਿੰਦੇ ਨਹੀਂ, ਉਨਾ ਚਿਰ ਕੁਛ ਕਰਦੇ ਨਹੀਂ। ਜਿਸ ਤਰ੍ਹਾਂ ਤੁਸੀਂ ਕਿਸਾਨਾਂ ਦੀ ਗੱਲ ਅੱਗੇ ਤੱਕ ਸ਼ੇਅਰ ਕੀਤੀ ਸੀ, ਇਹ ਲਦਾਖ ਦੇ ਲੋਕਾਂ ਦੀ ਵੀ ਗੱਲ ਜ਼ਰੂਰ ਅੱਗੇ ਸ਼ੇਅਰ ਕਰੋ। ਜੇ ਤੁਸੀਂ ਸ਼ੇਅਰ ਨਹੀਂ ਕਰਦੇ ਵੀਡੀਓ ਤੇ ਤੁਸੀਂ ਵੀ ਪਾਪਾਂ ਦੇ ਭਾਗੀ ਹੋਵੋਗੇ, ਕਿਉਂਕਿ ਹੱਕ ਦਾ ਸਾਥ ਦੇਣਾ ਬਹੁਤ ਚੰਗੀ ਗੱਲ ਹੈ ਤੇ ਹੱਕ ਦਾ ਸਾਥ ਨਹੀਂ ਦੇਣਾ, ਤੁਹਾਨੂੰ ਪਤਾ ਵੀ ਉਹ ਉਸ ਤੋਂ ਵੱਡਾ ਪਾਪ ਕੋਈ ਨਹੀਂ। ਆਪਣੇ ਗੁਰੂਆਂ ਨੇ ਵੀ ਕਿਹਾ ਆ ਵੀ ਜਿੱਥੇ ਧੱਕਾ ਹੁੰਦਾ, ਉਹਦੇ ਬੰਦੇ ਨਾਲ ਹਿੱਕ ਡਾਹ ਕੇ ਖੜ੍ਹ ਜਾਓ ਤੇ ਉਸ ਟਾਈਮ ਉੱਪਰ ਵਾਲਾ ਵੀ ਤੁਹਾਡਾ ਸਾਥ ਦਿੰਦਾ। ਕੁਛ ਘੜੀ ਦੀ ਚਮਕ ਧਮਕ ਹੁੰਦੀ ਆ ਝੂਠੇ ਲੋਕਾਂ ਦੀ, ਪਰ ਆਖਿਰ ਵਿੱਚ ਸੱਚ ਦੀ ਜਿੱਤ ਹੁੰਦੀ ਹੈ। ਇਸ ਕਰਕੇ ਇਹਨਾਂ ਲਦਾਖ ਦੇ ਸੱਚੇ ਲੋਕਾਂ ਨਾਲ ਖੜੋ। ਇਹਨਾਂ ਨੂੰ ਅੱਤਵਾਦੀ ਕਹਿ ਕੇ, ਵੱਖਵਾਦੀ ਕਹਿ ਕੇ ਗੌਰਮੈਂਟ ਭੰਡ ਰਹੀ ਹੈ ਤੇ ਤੁਸੀਂ ਇਹਨਾਂ ਦੀ ਆਵਾਜ਼ ਬਣੋ, ਵੀਡੀਓ ਸ਼ੇਅਰ ਕਰੋ ਤੇ ਸਾਡਾ ਪੇਜ ਜ਼ਰੂਰ ਫੋਲੋ ਕਰ ਲਓ। ਇਹਨਾਂ ਦੀ ਹੋਰ ਅਪਡੇਟ ਆਪਾਂ ਤੁਹਾਡੇ ਨਾਲ ਸਮੇਂ ਤੇ ਸਮੇਂ ਲੈ ਕੇ ਆਉਂਦੇ ਰਵਾਂਗੇ। ਤੇ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦੱਸਿਓ, ਤੁਹਾਡਾ ਕੀ ਖਿਆਲ ਹੈ ਇਸ ਮਸਲੇ ਦੇ ਉੱਤੇ। ਜਿੰਨੇ ਵੀ ਭਗਤ ਆ, ਅੰਧ ਭਗਤ ਆ, ਸਭ ਦੂਰ ਰਹਿਣ, ਨਹੀਂ ਤਾਂ ਲਫੜੇ ਬਹੁਤ ਪੈਣਗੇ। ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ।